ਕੀਤੀ ਗਈ, ਇਹਦੇ ਬਾਰੇ ਦੱਸੋ।
ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਪਟਿਆਲਾ ਸ਼੍ਰੀ ਵਰੁਣ ਸ਼ਰਮਾ, ਉਹਨਾਂ ਦੀ ਗਾਈਡੈਂਸ ਅੰਡਰ ਪਟਿਆਲਾ ਪੁਲਿਸ ਵੱਲੋਂ ਜਿਹੜੀ ਕ੍ਰਾਈਮ ਵਿਰੁੱਧ ਤੇ ਕ੍ਰਿਮੀਨਲਸ ਦੇ ਵਿਰੁੱਧ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਪਟਿਆਲਾ ਪੁਲਿਸ ਨੂੰ ਇੱਕ ਕੱਲ੍ਹ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਰਾਤ ਨੂੰ ਅ, ਪੰਜਾਬ ਹਰਿਆਣਾ ਬਾਰਡਰ ਤੇ ਪਿੰਡ ਚਿੱਚੜਵਾਲ ਵਿੱਚ ਠੇਕੇ ਤੇ ਕੰਮ ਕਰਦੇ ਲੜਕੇ ਅਨਿਕੇਤ ਦਾ, ਜਿਹਦਾ ਮਰਡਰ ਕੀਤਾ ਗਿਆ ਸੀਗਾ ਤੇਜ਼ਧਾਰ ਹਥਿਆਰਾਂ ਨਾਲ, ਉਹਦੇ ਕਤਲ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਅ, ਅਸ਼ੋਕ ਕੁਮਾਰ ਉਰਫ ਸ਼ੌਂਕੀ, ਉਸੇ ਪਿੰਡ ਦਾ ਚਿੱਚੜਵਾਲ ਦਾ ਰਹਿਣ ਵਾਲਾ, ਉਹਨੂੰ ਕੱਲ੍ਹ ਗ੍ਰਿਫਤਾਰ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ ਹੈ। ਤੇ ਉਹਨੂੰ ਗ੍ਰਿਫਤਾਰ ਕਰਕੇ ਉਹ ਤੋਂ ਇੱਕ ਜਿਹੜੀ ਕਤਲ ਦੇ ਵਿੱਚ ਵਰਤੀ ਕੈਂਚੀ ਤੇ ਨਾਲ ਜਿਹੜਾ ਉਹ ਅ, ਮ੍ਰਿਤਕ ਦਾ ਫੋਨ ਚੋਰੀ ਕਰਕੇ ਲੈ ਕੇ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕਿਆ ਹੈ।
ਸਰ, ਕਾਰਨ ਕੀ ਸੀ?
ਜਿਹੜਾ ਇਹ ਅ, ਅਸ਼ੋਕ ਕੁਮਾਰ ਸ਼ੋਕੀ ਹੈ, ਇਹ ਚਿੱਚੜਵਾਲ ਦਾ ਹੀ ਰਹਿਣ ਵਾਲਾ ਤੇ ਅਨਿਕੇਤ ਪਿਛਲੇ ਛੇ ਮਹੀਨੇ ਤੋਂ ਚਿੱਚੜਵਾਲ ਪਿੰਡ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ ਠੇਕਾ, ਉੱਥੇ ਕੰਮ ਕਰਦਾ ਸੀ। ਇਹਦੇ ਅਨਿਕੇਤ ਨਾਲ ਉੱਥੋਂ ਸ਼ਰਾਬ ਵਗੈਰਾ ਲੈਂਦਾ ਸੀ ਇਹ, ਤੇ ਅਨਿਕੇਤ ਅ, ਨੇ ਇਹ ਤੋਂ ਕੱਪੜੇ ਮੰਗਵਾਏ ਸੀ, ਕਿਉਂਕਿ ਇਹ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ, ਤੇ ਕੁਛ ਹੋਰ ਪੈਸੇ ਵੀ ਅਨਿਕੇਤ ਨੇ ਇਹਦੇ ਦੱਸਣ ਮੁਤਾਬਕ ਇਹ ਤੋਂ ਲਏ ਸੀਗੇ ਤੇ ਇਹਨੇ ਕਰੀਬ ਪੈਂਤੀ ਛੱਤੀ ਸੌ ਰੁਪਏ ਤੋਂ ਲੈਣਾ ਸੀ। ਇਹ ਸੋਲਾਂ ਤਰੀਕ ਨੂੰ ਸ਼ਾਮ ਨੂੰ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਤੇ ਸਤਾਰਾਂ ਨੂੰ ਇਹ ਸ਼ਾਮ ਨੂੰ ਅਹ ਜਾਂਦਾ ਹੋਇਆ ਆਪਣੇ ਦ- ਦੁਕਾਨ ਤੋਂ ਜਦੋਂ ਵਾਪਸ ਜਾ ਰਿਹਾ ਸੀ, ਇਹ ਕੈਂਚੀ ਲੈ ਕੇ ਗਿਆ ਤੇ ਇਹਨੇ ਕਤਲ ਦੇ ਇਰਾਦੇ ਨਾਲ ਪਹਿਲਾਂ ਸ਼ਰਾਬ ਪੀਤੀ ਅਨਿਕੇਤ ਦੇ ਨਾਲ, ਉਦੋਂ ਬਾਅਦ ਉਹਦੇ ਗਲੇ ਦੇ ਵਿੱਚ ਕੈਂਚੀਆਂ ਮਾਰ ਕੇ ਉਹਦਾ ਕਤਲ ਕਰਤਾ ਤੇ ਉਸ ਤੋਂ ਬਾਅਦ ਉਹਦੀ ਬਾਡੀ ਠੇਕੇ ਦੇ ਪਿਛਲੇ ਪਾਸੇ ਸੁੱਟਤੀ। ਇਹ ਕੱਲ੍ਹ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਅਸੀਂ ਗਿਆਰਾਂ ਨੰਬਰ ਮੁਕੱਦਮਾ ਜਿਹੜਾ ਅਹ, ਅਠਾਰਾਂ ਜਨਵਰੀ ਨੂੰ ਅਹ, ਥਾਣਾ ਪਾਤੜਾਂ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਦੋ ਦਰਜ ਕੀਤਾ ਸੀ ਨਾਮਲੂਮ ਵਿਅਕਤੀਆਂ ਦੇ ਖਿਲਾਫ।
ਆਈਡੀਆ ਲਿਖ ਜਾਏਗਾ।
ਪਰ ਹੁਣ ਅਸੀਂ ਕੱਲ੍ਹ ਇਹਦੇ ਵਿੱਚ ਅ, ਜਿਹੜਾ ਦੋਸ਼ੀ ਅਸ਼ੋਕ ਕੁਮਾਰ ਸ਼ੌਕੀ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਕਤਲ 'ਚ ਵਰਤੀ ਕੈਂਚੀ ਤੇ ਇੱਕ ਜਿਹੜਾ ਉਹਦਾ ਅਨਿਕੇਤ ਦਾ ਫੋਨ ਚੋਰੀ ਕਰਕੇ ਲੈ ਗਿਆ ਸੀ, ਉਹ ਰਿਕਵਰ ਕਰਾ ਲਿਆ। ਜੇ- ਅ, ਪਟ- ਅ, ਜਿਵੇਂ ਪਹਿਲਾਂ ਵੀ ਪਟਿਆਲਾ ਪੁਲਿਸ ਨੇ ਅ, ਜਿੰਨੇ ਵੀ ਅੰਨੇ ਕਤਲ ਦੇ ਕੇਸ ਆ, ਸਾਰੇ ਟਰੇਸ ਕੀਤੇ ਨੇ। ਇਹ ਵੀ ਜਿਹੜਾ ਮੇਨ ਬਲਾਈਂਡ ਮਰਡਰ ਕੇਸ ਸੀਗਾ, ਇਹ ਅਸੀਂ ਚੌਵੀ ਆਵਰਸ ਦੇ ਵਿੱਚ ਵਿੱਚ ਟਰੇਸ ਕਰਕੇ ਜਿਹੜਾ ਮੇਨ ਦੋਸ਼ੀ ਆ, ਉਹਨੂੰ ਅਰੈਸਟ ਕਰ ਲਿਆ।
ਦੋਸ਼ੀ ਦੀ ਉਮਰ ਕਿੰਨੀ ਹੈ ਜੀ?
ਦੋਸ਼ੀ ਦੀ ਉਮਰ ਅ, ਪੱਚੀ ਤੋਂ ਤੀਹ ਸਾਲ ਹੈ ਤੇ ਜਿਹੜਾ ਮ੍ਰਿਤਕ ਹੈ, ਉਹਦੀ ਉਮਰ ਵੀ ਕਰੀਬ ਪੱਚੀ ਸਾਲ ਸੀਗੀ।
ਸਰ, ਇਕੱਲੀ ਹੁਣ ਤੱਕ ਦੀ ਭੂਮਿਕਾ ਇਕੱਲੇ ਦੀ ਹੈ ਸਾਹਮਣੇ?
ਹਾਂ, ਇਹਨੇ ਇਕੱਲੇ ਨੇ ਹੀ, ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਇਹੀ ਸਾਮ੍ਹਣੇ ਆਇਆ ਕਿ ਇਹਦਾ ਅਨਿਕੇਤ ਨਾਲ ਪੈਸਿਆਂ ਦਾ ਰੌਲਾ ਸੀਗਾ। ਇਹਨੇ ਇਕੱਲੇ ਨੇ ਹੀ ਅਨਿਕੇਤ ਦਾ ਅ, ਜਿਹੜਾ ਮ੍ਰਿਤਕ ਦਾ ਮਰਡਰ ਕੀਤਾ।
ਸਰ, ਅਨਿਕੇਤ ਰਹਿਣ
ਕਿੰਨੀ ਦੇਰ ਤੋਂ ਸੀਗਾ ਜੀ?
ਇਹ ਕਰੀਬ ਛੇ ਮਹੀਨੇ ਤੋਂ ਇਹ ਅਨਿਕੇਤ ਇਸ ਠੇਕੇ ਤੇ ਕੰਮ ਕਰ ਰਿਹਾ ਸੀਗਾ। ਛੇ ਮਹੀਨੇ ਤੋਂ ਇਹ ਜਾ ਕੇ ਉੱਥੋਂ ਸ਼ਰਾਬ ਵਗੈਰਾ ਲੈਂਦਾ ਸੀਗਾ ਤੇ ਇਹਨਾਂ ਦਾ ਪਿਛਲੇ ਕੁਝ ਸਮੇਂ ਤੋਂ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਸੀ।
ਸਰ, ਪੰਜਾਬੀ ਹੈ ਜੀ ਇਹ ਜਿਹੜਾ ਕਾਤਲ ਹੈ?
ਕਾਤਲ ਪੰਜਾਬੀ ਹੈ, ਚਿੱਚੜਵਾਲ ਪਿੰਡ ਦਾ ਹੀ ਰਹਿਣ ਵਾਲਾ ਹੈ। ਜਿਹੜਾ ਮ੍ਰਿਤਕ ਹੈ, ਉਹ ਬਿਹਾਰ ਦਾ ਮੋਤੀਹਾਰੀ ਜ਼ਿਲ੍ਹੇ ਦਾ ਰਹਿਣ ਵਾਲਾ ਸੀ।
ਸਰ, ਕੋਈ ਬੈਕਗ੍ਰਾਉਂਡ, ਕੋਈ ਕ੍ਰਿਮੀਨਲ?
ਨਹੀਂ, ਇਹਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀਗਾ। ਇਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਤੇ ਇਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਤੋਂ ਇਹਨੇ ਇੰਨੇ ਤੋਂ ਹੀ ਅ, ਗੁੱਸੇ 'ਚ ਆ ਕੇ ਉਹਦਾ ਕਤਲ ਕਰਤਾ ਹੈ।
ਜਦੋਂ ਇਹ ਘਟਨਾ ਹੋਈ, ਉਸ ਠੇਕੇ ਤੇ ਇਕੱਲਾ ਹੀ ਇਹ ਸੀਗਾ ਮ੍ਰਿਤਕ?
ਹਾਂ, ਇਹ ਕਰੀਬ ਰਾਤ ਨੂੰ ਨੌਂ ਵਜੇ ਸੀ ਅ, ਠੇਕੇ ਤੇ ਗਿਆ ਸੀਗਾ। ਇਹਨੇ ਪਹਿਲਾਂ ਅਨਿਕੇਤ ਤੋਂ ਸ਼ਰਾਬ ਦੀ ਬੋਤਲ ਲੈ ਕੇ ਉੱਥੇ ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਧੁੰਦ ਬਹੁਤ ਸੀਗੀ, ਇਹਨੇ ਉੱਥੇ ਹੀ ਉਹਦਾ ਕਤਲ ਕਰਤਾ।